ਐਕਸੀਅਨ ਸਾਹਿਬ, ਇਲੀਗਲ ਮਾਈਨਿੰਗ ਨੂੰ ਲੈ ਕੇ ਕੀ ਕਹੋਗੇ? ਤੁਹਾਡੇ ਦਫ਼ਤਰ ਦੇ ਸਾਹਮਣੇ ਹੀ ਚੱਲ ਰਿਹਾ।
ਦੇਖੋ, ਪਹਿਲਾਂ ਸਾਨੂੰ ਸੂਚਨਾ ਮਿਲੀ ਸੀ ਕਿ ਦਫ਼ਤਰ ਦੇ ਸਾਹਮਣੇ ਮੰਨ ਲਓ ਕਿਸੇ ਵੀ ਵਿਅਕਤੀ ਵੱਲੋਂ ਅਣਅਧਿਕਾਰਤ ਤੌਰ 'ਤੇ ਜਿਹੜੀ ਮਿੱਟੀ ਪਾਈ ਜਾ ਰਹੀ ਸੀਗੀ, ਉਹਦੀ ਜਿਹੜੀ SDO ਸਾਹਿਬ ਨੇ ਸਾਨੂੰ ਰਿਪੋਰਟ ਭੇਜੀ ਹੈ ਅਤੇ ਉਹ ਜਿਹੜਾ ਸੰਬੰਧਿਤ ਵਿਅਕਤੀ ਸੀ ਉਹਨੂੰ ਅਸੀਂ ਜਿਹੜਾ ਆਰ ਨੋਟਿਸ ਇਸ਼ੂ ਕਰਤਾ। ਆਰ ਨੋਟਿਸ ਹੋਣ ਤੋਂ ਬਾਅਦ ਉਹ ਪੇਸ਼ ਹੋ ਕੇ ਉਹਦੇ ਜੋ ਰਿਕਵਰੀ ਹੋਊਗੀ, ਉਹ ਰਿਕਵਰੀ ਜਿਹੜੀ ਉਹਦੀ ਕੀਤੀ ਜਾਊਗੀ।
ਸਰ, ਨੋਟਿਸ ਨੂੰ ਵੀ ਕਾਫੀ ਦਿਨ ਹੋ ਗਏ, ਪੇਸ਼ ਨਹੀਂ ਹੋਇਆ ਬੰਦਾ।
ਨਹੀਂ, ਉਹਦੇ ਵਿੱਚੋਂ ਟਾਈਮ ਪਿਆ ਜੀ ਹਜੇ ਨੋਟਿਸ ਦਾ, ਉਹਦੇ ਡੇਟ ਹੈਗੀ ਹੈ, ਡੇਟ 'ਤੇ ਉਹ ਆਪੇ ਬੰਦਾ ਇੱਥੇ ਅਪੀਅਰ ਹੋਏਗਾ।
ਸਰ, ਇੱਕ ਸਦਰ ਵਾਲਾ ਤੋਂ ਅਟਾਰੀ ਵੀ ਗੈਰ ਕਾਨੂੰਨੀ ਢੰਗ ਨਾਲ ਮਿੱਟੀ ਕੱਢੀ ਜਾ ਰਹੀ ਹੈ, 2 ਮਹੀਨਿਆਂ ਤੋਂ ਕੰਮ ਚੱਲ ਰਿਹਾ ਜੀ।
ਸਦਰ ਵਾਲੇ ਦਾ ਚੈੱਕ ਕਰਵਾ ਕੇ ਅਸੀਂ ਰਿਪੋਰਟ ਕਰਵਾ ਰਹੇ ਨੇ। ਜੋ ਵੀ ਇਲੀਗਲ ਮਾਈਨਿੰਗ ਪਾਈ ਜਾਊਗੀ, ਜੇ ਉੱਥੇ ਇਲੀਗਲ ਮਾਈਨਿੰਗ ਪਾਈ ਗਈ ਤਾਂ ਉਹਦੇ ਖਿਲਾਫ ਜਿਹੜੀ ਹੈ ਜੋ ਵੀ ਮਾਈਨਿੰਗ ਰੂਲਾਂ ਦੀ ਕਾਰਵਾਈ ਕੀਤੀ ਜਾਊਗੀ।
ਸਰ, ਤੁਹਾਡੇ ਵੱਲੋਂ ਕਿੰਨੀ ਜਗ੍ਹਾ ਮਾਈਨਿੰਗ ਨੂੰ ਮਨਜ਼ੂਰੀ ਦਿੱਤੀ ਗਈ ਆ ਤੁਹਾਡੇ ਅਧਿਕਾਰ ਖੇਤਰ ਦੇ ਅਧੀਨ?
ਸਾਡੇ ਅਧਿਕਾਰ ਖੇਤਰ ਦੇ ਵਿੱਚ ਜਿਸ ਤਰ੍ਹਾਂ ਰੋਡ ਦਾ ਕੰਮ ਚੱਲ ਰਿਹਾ ਹੈ, ਸਮਾਗ ਹੈ, ਅਟਾਰੀ ਹੈ, ਪਹਿਲਾਂ ਧੰਗਾਣੇ ਵੀ ਅਸੀਂ ਜਿਹੜੇ ਆ K1 permit ਜਿਹੜੇ ਇਸ਼ੂ ਕੀਤੇ ਹੋਏ ਹੈਗੇ ਆ, ਬਕਾਇਦਾ ਰਿਆਲਟੀ ਭਰਵਾ ਕੇ ਫਿਰ ਕੰਮ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ।
ਉਹ ਸੜਕ ਵਾਸਤੇ ਹੀ ਹੈ ਕਿ ਉਹ ਪ੍ਰਾਈਵੇਟ ਵੀ ਕਿਤੇ ਮਿੱਟੀ ਵੇਚੀ ਜਾ ਸਕਦੀ ਹੈ ਕੱਢ ਕੇ?
ਨਹੀਂ, ਉਹ ਸੜਕ ਵਾਲਿਆਂ ਨੇ ਸਾਡੇ ਤੋਂ K1 permit ਲਿਆ ਹੋਇਆ ਸੀ।
ਤੇ ਜਿਹੜੇ ਸਰ ਊਂ ਭਰਤ ਵਗੈਰਾ ਪਾਈ ਜਾਂਦੇ ਆ?
ਉਹ ਜਿਹੜੇ ਵੀ ਆ, ਉਹ ਅਸੀਂ ਚੈੱਕ ਕਰਕੇ ਜੋ ਵੀ ਕਾਰਵਾਈ ਹੋਊਗੀ ਉਹ ਬਣਦੀ ਉਹਨਾਂ 'ਤੇ ਕਰਾਂਗੇ।